ਮਾਵਾਂ ਭੈਣਾਂ ਜਿਹੜੀਆਂ ਇੱਥੇ ਬੈਠੀਆਂ ਵਾ, ਉਹਨਾਂ ਦਾ ਵੀ ਬਹੁਤ ਕੋਟੀ ਕੋਟੀ ਧੰਨਵਾਦ ਹੈ ਜਿਹੜਾ ਅੱਜ ਇਸ ਪ੍ਰੋਗਰਾਮ ਵਿੱਚ ਤੁਸੀਂ ਭਾਗ ਲਿਆ। ਸੁਖਵਿੰਦਰ ਸਿੰਘ ਮੋਚੀ।
ਪਿੰਡ ਧਾਲੀਵਾਲ ਦੀ ਇਸ ਇਕੱਤਰਤਾ ਵਿੱਚ ਪਿੰਡ ਵਾਸੀ ਅਤੇ ਜਿੰਨੇ ਵੀ ਵੀਰਾਂ ਦਾ, ਐਨ ਆਰ ਆਈ ਵੀਰਾਂ ਨਾਲ ਜਿਹੜਾ ਹੈਗਾ ਆ, ਪੰਜਾਬ ਦੇ ਪਿੰਡਾਂ ਨਾਲ ਆਪਣਾ ਮੋਹ ਆ। ਇੱਕ ਕਵੀ ਲਿਖਦਾ ਹੈ, ਪੱਧਰ ਬੜਾ ਉੱਚਾ ਤੇ ਸੁੱਚਾ ਹੈ, ਪਰ ਇਹਨਾਂ ਦਾ ਜਿਹੜਾ ਮੋਹ ਆ ਉਹ ਆਪਣਾ ਪਿੰਡ ਦੇ ਨਾਲ ਹੁੰਦਾ। ਇਹਨਾਂ ਦੀ ਜਿਹੜਾ ਦਿਲ ਦੇ ਵਿੱਚ ਹਮੇਸ਼ਾ ਦਾ ਪ੍ਰਬੰਧ ਹੋ ਜਵੇ, ਸਾਂਝੇ ਥਾਵਾਂ ਤੇ ਜਿੱਥੇ ਵੀ ਹੈਗਾ ਹੋ ਜਵੇ, ਪਰ ਦੁੱਖ ਉਦੋਂ ਹੁੰਦਾ ਜਦੋਂ ਇਹਨਾਂ ਐਨ ਆਰ ਆਈ ਵੀਰਾਂ ਨੂੰ ਅਣਗੌਲਿਆ ਕੀਤਾ ਜਾਂਦਾ। ਇਹ ਚਾਹੁੰਦੇ ਕੀ ਆ? ਸਤਿਕਾਰ ਆ ਕਿ ਅਸੀਂ ਪਿੰਡ ਚ ਆਈਏ ਤੇ ਸਾਡਾ ਜਿਹੜਾ ਇੱਥੇ ਆਉਣ ਤੇ ਸਾਡਾ ਸਤਿਕਾਰ ਹੋਵੇ। ਪਰ ਜੋ ਪਿਛਲੇ ਤੁਹਾਡੇ ਦੋ ਪਿੰਡ ਜਿਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਆ, ਇੱਕ ਧਾਰੀ, ਕਿਉਂਕਿ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਅੱਜ ਸਾਨੂੰ ਬਿਲਕੁਲ ਲਾਈ ਲੱਗ ਲਕੀਰ ਤੇ ਫਕੀਰ ਬਣਨ ਦੀ ਲੋੜ ਨਹੀਂ। ਸਾਨੂੰ ਜਿਹੜੀ
ਖੁਰਦ ਦੇ ਵਿੱਚ ਐਨਆਰਆਈ ਭਰਾਵਾਂ ਨੇ ਫ੍ਰੀ ਆਫ ਕਾਸਟ ਡਿਸਪੈਂਸਰੀ ਖੋਲੀ ਆ।
ਜਿਨ੍ਹਾਂ ਨੇ ਆਪਣੇ ਭਰਾ ਨੂੰ ਪ੍ਰਧਾਨ ਬਣਾਇਆ। ਮੈਂ ਕੈਨੇਡਾ ਸੀ, ਪਰ ਮੈਨੂੰ ਜੇ ਮੈਂ ਚੰਗਾ ਮਾੜਾ ਕੀ ਕਰਮ ਕੀਤਾ ਸੀ ਤੇ ਮੈਨੂੰ ਚੇਅਰਮੈਨ ਕਿਉਂ ਬਣਾਇਆ ਟਰੱਕ ਯੂਨੀਅਨ ਦਾ? ਅਸੀਂ ਸਾਰਾ ਕੀਤਾ ਵੀ ਚੱਲ ਕੋਈ ਗੱਲ ਨਹੀਂ, ਇਹਨੂੰ ਮੌਕਾ ਦਿਓ। ਇਹ 'ਚ ਜਿਵੇਂ ਸਾਡੇ ਸੰਘਾ ਸਾਹਿਬ ਨੇ ਕਿਹਾ, ਥੋੜਾ ਜਿਹਾ ਐਨਆਰਆਈ ਵੀਰਾਂ ਦਾ ਦੋਸ਼ ਵੀ ਲਾਉਂਦੇ ਕਿ ਇਹਨਾਂ ਨੇ ਆਪ ਪਾਰਟੀ ਇੰਨੀ ਜੋਗੀ ਹੈ ਨਹੀਂ ਸੀ, ਜਿਹਨੂੰ ਬਹੁਤ ਉੱਪਰ ਭੂਏ ਚੜ੍ਹਾਤਾ ਇਹਨਾਂ ਨੂੰ। ਇਹ ਜਿਹੜੇ ਨਕਾਰੇ ਸੀ ਲੋਕੀ ਪਿੰਡਾਂ 'ਚ ਆਮ ਤੌਰ ਤੇ, ਜਿਹਨਾਂ ਕੋਈ ਪੁੱਛਦਾ ਨਹੀਂ ਸੀ, ਨਾ ਅਕਾਲੀ ਨਾ ਕਾਂਗਰਸ ਨਾ ਕਾਮਰੇਡ ਪੁੱਛਦੇ ਸੀ, ਉਹ ਬੰਦੇ ਜਿਹੜੇ ਸ਼ਿਕਾਇਤੀ ਬੰਦੇ ਸੀ, ਉਹ ਤਕਰੀਬਨ ਅੱਸੀ ਪਰਸੈਂਟ ਦੇ ਜਿਹੜੇ ਇਹਨਾਂ ਦੇ ਅੱਜ ਜਿਹੜੇ ਵਲੰਟੀਅਰ ਬਣੇ ਆ, ਉਹ ਅੱਸੀ ਪਰਸੈਂਟ ਉਹ ਬੰਦੇ ਆ। ਸੋ ਆਪਾਂ ਜਦ ਗੱਲ ਕਰਦੇ ਆ ਪੁਰਾਣੀ, ਜਦੋਂ ਕਿਸੇ ਦੇ ਨਹੀਂ ਸ਼ਾਬਾਸ਼ਾਂ ਮਿਲਦੀ, ਬੰਦੇ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੈਨੂੰ ਪੰਜਾਬ ਸਰਕਾਰ ਨੇ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ। ਸਭ ਤੋਂ ਪਹਿਲਾਂ ਮੈਂ ਆ ਜਿਹੜੀ ਤੁਹਾਡੀ ਸੜਕ ਆਉਂਦੀ ਆ ਸਰੀ ਤੋਂ, ਪਹਿਲਾਂ ਇੱਥੇ ਲੁੱਕ ਪਵਾਈ, ਫਿਰ ਆ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਵਿੱਚ ਤੁਹਾਡਾ ਨੌਂ ਕਰੋੜ ਰੁਪਏ ਲਗਾਇਆ ਜੰਡਾਲੇ ਤੋਂ ਲੈ ਕੇ ਘੀਨਾ ਤਾਈਂ। ਮੇਰੇ ਨਾਲ ਮੇਰੇ ਬਹੁਤ ਸਾਰੇ ਸੱਜਣ ਜਾਂਦੇ ਰਹੇ ਚੰਡੀਗੜ੍ਹ। ਜਦੋਂ ਕੋਈ ਬੰਦੇ ਨੂੰ ਅਹੁਦਾ ਮਿਲਦਾ ਤਾਂ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ। ਮੈਂ ਬੜੀ ਕੋਸ਼ਿਸ਼ ਤਾਂ ਕੀਤੀ ਔਰ ਲਗਭਗ
ਤੇ ਕਿਸੇ ਨਾ ਕਿਸੇ ਦੇ ਮਨ ਨੂੰ ਠੇਸ ਲੱਗੂਗੀ। ਮੇਰੇ ਦੇ ਸਾਰੇ ਸਾਥੀ ਔਰ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦਾ ਔਰ ਤੁਹਾਡਾ
ਆਪਾਂ ਦੋਨੇ ਹੀ ਕਰਦੇ।
ਜੋ ਬੋਲੇ ਸੋ ਨਿਹਾਲ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ ਵਾ ਧਾਲੀਵਾਲ ਪਿੰਡ 'ਚ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਐਨ ਆਰ I ਵੀਰ ਜੋ ਅ, ਜਰਨੈਲ ਸਿੰਘ ਜੀ ਯੂਕੇ ਤੋਂ ਆਏ ਸੀ, ਉਹਨਾਂ ਨੇ ਉੱਥੇ ਯੂਕੇ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਤੋਂ ਅੱਜ ਉਹ ਇਹਨਾਂ ਦੇ ਨਾਮ ਲਿਖੇ ਹੋਏ ਨੇ, ਇਹਨਾਂ ਨੇ ਸਾਰਿਆਂ ਤੋਂ ਪੈਸੇ ਲਏ ਔਰ ਆ ਜਿਹੜਾ ਛੱਪੜ ਹੈਗਾ ਇਹਦੇ ਚਾਰੇ ਪਾਸੇ ਚਾਰ ਦੀਵਾਰੀ ਬਣਾਈ, ਪੌਂਡ ਨੂੰ ਸਾਫ਼ ਕੀਤਾ ਔਰ ਪਿੰਡ ਦੇ ਵਿੱਚ ਜਿਹੜੀ ਪ੍ਰੋਬਲਮ ਸੀ ਉਹਨੂੰ ਕਾਫੀ ਹੱਦ ਤੱਕ ਸੌਰਟ ਆਊਟ ਕੀਤਾ। ਸੋ ਇਹਨਾਂ ਦੀ ਜਿਹੜਾ ਮਨ ਦਾ ਸੀਗਾ ਕਿ ਇਹਨਾਂ ਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ, ਸੋ ਅੱਜ ਮੈਂ ਧੰਨਵਾਦੀ ਹਾਂ ਪਿੰਡ ਦੀ ਪੰਚਾਇਤ ਦਾ, ਸਾਡੇ ਸਰਪੰਚ ਸਾਹਿਬ ਦਾ, ਬਾਂਕਾ ਜੀ ਦਾ, ਹੋਰ ਬਾਕੀ ਪੰਚਾਇਤ ਮੈਂਬਰਾਂ ਦਾ, ਸਾਬਕਾ ਸਰਪੰਚ ਸਾਹਿਬ ਦਾ, ਕਿ ਇਹਨਾਂ ਸਾਰਿਆਂ ਨੇ ਰਲ ਕੇ ਅੱਜ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਔਰ ਅੱਜ ਇੱਥੇ ਇਹਨਾਂ ਦਾ ਜੋ ਕੰਟਰੀਬਿਊਟਰ ਹੈਗੇ ਆ ਉਹਨਾਂ ਦਾ ਗ੍ਰਾਮ ਪੰਚਾਇਤ ਨੇ ਉਹਨਾਂ ਦਾ ਇੱਥੇ ਪੱਥਰ ਲਾਇਆ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਇਹਦੇ ਨਾਲ ਕੁਝ ਖਾਸ ਨਹੀਂ ਹੋਣ ਵਾਲਾ, ਕੋਈ ਇਹ ਸਿਆਸੀ ਜਾਂ ਕੋਈ ਉੱਦਾਂ ਦੀ ਗੱਲ ਨਹੀਂ ਸੀ। ਅਸੀਂ ਤਾਂ ਸਿਰਫ ਇਹੀ ਸੋਚਦੇ ਹਾਂ ਕਿ ਇਹ ਸਾਡੇ ਜਿਹੜੇ ਭਰਾ ਹੈ ਜਦੋਂ ਵਾਪਸ ਆਪਣੇ ਮੁਲਕ 'ਚ ਜਾਣਗੇ, ਇਹਨਾਂ ਦੀ ਜਿਹੜੀ ਇਹ ਐਪਰੀਸੀਏਸ਼ਨ ਹੈ, ਇਹ ਕਈਆਂ ਨਾਲ ਗੱਲ ਕਰਨਗੇ, ਉਹਦੇ ਨਾਲ ਪਿੰਡ ਦੇ ਵਿੱਚ ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਐਨ ਆਰ ਆਈਆਂ 'ਚ ਉਤਸ਼ਾਹ ਆਏਗਾ ਔਰ ਉਹ ਵੀ ਆਪਣੀ ਹੈਸੀਅਤ ਮੁਤਾਬਕ ਇੱਥੇ ਕੰਟਰੀਬਿਊਟ ਕਰਨਗੇ।
ਡਾਕਟਰ ਸਾਹਿਬ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਹੈਗਾ ਵਾ ਇਸੇ ਪਿੰਡ ਦੇ ਵਿੱਚ ਜਿਹੜਾ ਹੈਗਾ ਮਾਮਲਾ ਭਖਿਆ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਸਿੱਖਿਆ ਕ੍ਰਾਂਤੀ ਬਾਰੇ ਜਿਹੜੀ ਗੱਲ ਸੀ ਉਦੋਂ ਤੁਹਾਡੇ ਨਾਲ ਸਾਰੀ ਕੀਤੀ ਸੀ, ਕਿਉਂਕਿ ਇਹਨਾਂ ਨੇ ਹੀ ਅੱਜ ਤੋਂ ਕਈ ਸਾਲ ਪਹਿਲਾਂ ਜੋ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਕਮਰੇ ਬਣਾਏ ਸੀ, ਪਰ ਮੈਨੂੰ ਇਹ ਲੱਗ ਰਿਹਾ ਹੈਗਾ ਕਿ ਜਿਹੜੀ ਇਕੱਲੇ ਸਾਡੇ ਹਲਕੇ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਜਦੋਂ ਆਪਾਂ ਨਜ਼ਰ ਮਾਰਦੇ ਹਾਂ, ਇਹ ਇੱਕ ਛੋਟੀ ਸ਼ੋਹਰਤ ਦੀ ਗੱਲ ਹੈ। ਲੋਕਾਂ ਕੋ ਇਹ ਪਿਕਚਰ ਕਲੀਅਰ ਹੋ ਚੁੱਕੀ ਹੈ ਕਿ ਕੌਣ ਕੰਟਰੀਬਿਊਟਰ ਹੈ। ਸੋ ਆਪਾਂ ਇਹ ਚਾਹੁੰਦੇ ਹਾਂ ਕਿ ਸਰਕਾਰ ਅਸੀਂ ਚੁਣੀ ਹੈ, ਸਰਕਾਰਾਂ ਦਾ ਕੰਮ ਸਾਡੀ ਡਿਵੈਲਪਮੈਂਟ ਕਰਾਉਣਾ ਹੈ, ਪਰ ਉਹ ਉਸੇ ਗੱਲ ਦਾ ਕ੍ਰੈਡਿਟ ਲੈਣ ਜੋ ਉਹ ਕਰਦੇ ਨੇ। ਅਸੀਂ ਸਾਰੇ ਹੀ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਹੈ ਉਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਉਹਨਾਂ ਦੀ ਪਾਵਰ ਹੈ, ਉਹਨਾਂ ਦੇ ਕੋਲ ਇਸ ਵੇਲੇ ਸਾਰਾ ਕੁਝ ਹੈ। ਜੇ ਆਪਾਂ ਗੱਲ ਕਰੀਏ ਤੇ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਨੌਂ ਕਰੋੜ ਰੁਪਈਆ ਜਿਹੜਾ ਹੈ ਉਹ ਨਕੋਦਰ ਲਈ ਡਿਵੈਲਪਮੈਂਟ ਲਈ ਲੈ ਕੇ ਆਏ ਸੀ, ਜਿਹਦੇ ਚੋਂ ਕਾਫੀ ਵਾਪਸ ਚਲਾ ਗਿਆ। ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਉਹ ਇਦਾਂ ਹੀ ਸਰਕਾਰੀ ਖਾਤਿਆਂ 'ਚ ਹੀ ਪਿਆ ਰਹਿ ਜਾਣਾ, ਉਹ ਜਿਹੜਾ ਫੰਡ ਹੈ ਉਹ ਵਾਪਸ ਪੰਚਾਇਤਾਂ ਨੂੰ ਦਿੱਤਾ ਜਾਵੇ, ਉਹ ਵਰਤਣ। ਜੇ ਆਪਾਂ ਗੱਲ ਕਰੀਏ ਤੇ ਅਸੀਂ ਸਾਰੇ ਜਣੇ ਦੇਸ਼ ਦੇ ਨਿਰਮਾਣ ਲਈ, ਆਪਣੇ ਪਿੰਡਾਂ ਦੇ ਨਿਰਮਾਣ ਲਈ ਅਸੀਂ ਆਪਣਾ ਵਿਰੋਧੀ ਧਿਰ ਦਾ ਤਾਂ ਜਿਹੜਾ ਉਹ ਕਿਰਦਾਰ ਨਿਭਾਵਾਂ ਨਿਭਾਵਾਂਗੇ, ਪਰ ਅਸੀਂ ਜਿਹੜੀ ਕੋਈ ਚੰਗੀ ਗੱਲ ਹੁੰਦੀ ਹੈ ਉਹਨੂੰ ਅਸੀਂ ਐਪਰੀਸ਼ੀਏਟ ਵੀ ਕਰਾਂਗੇ। ਜੇ ਆਪਾਂ ਇੱਥੇ ਜੇ ਆਪਾਂ ਇੱਥੇ ਸਿੰਪਲ ਜੀ ਗੱਲ ਸਿੰਪਲ ਜੀ ਗੱਲ ਕਰੀਏ, ਜੰਡਿਆਲੇ ਤੋਂ ਲੈ ਕੇ ਗਹੀਰਾਂ ਤੱਕ, ਜੰਡਿਆਲੇ ਤੋਂ ਲੈ ਕੇ ਗਹੀਰਾਂ ਤੱਕ ਕਿੱਡੀ ਵੱਡੀ ਜਿਹੜੀ ਸੜਕ ਹੈ ਉਹ ਜਿਹੜੀ ਬਣੀ ਹੈ ਉਹ ਕਾਂਗਰਸ ਪਾਰਟੀ ਨੇ ਬਣਵਾਈ ਸੀਗੀ ਔਰ ਉਹ ਕਾਂਗਰਸ ਪਾਰਟੀ ਦੀ ਦੇਣ ਸੀ। ਇਦਾਂ ਦੀਆਂ ਜਿਹੜੀਆਂ ਡਿਵੈਲਪਮੈਂਟਸ ਹੈ ਉਹ ਸਾਨੂੰ ਮੇਜਰ ਰੱਖਣੀਆਂ ਚਾਹੀਦੀਆਂ ਔਰ ਉਹਦੀਆਂ ਛੋਟੀ ਸ਼ੋਹਰਤ ਦੇ ਵਿੱਚ ਨਾ ਪੈਂਦੇ ਹੋਏ ਸਾਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਕੋਈ ਕੰਧ ਡਿੱਗ ਪਈ ਉਹਦਾ ਨੀਂਹ ਪੱਥਰ ਰੱਖਤਾ, ਕੋਈ ਗੇਟ ਡਿੱਗ ਪਿਆ ਉਹਦਾ ਨੀਂਹ ਪੱਥਰ ਰੱਖਤਾ। ਸੋ ਮੇਰੀ ਇਹ ਬੇਨਤੀ ਹੈ ਕਿ ਉਹ ਵਧੀਆ ਕੰਮ ਕਰਨ।
ਨਕੋਦਰ ਵਿਧਾਇਕ ਕਹਿ ਰਹੇ ਨੇ ਕਿ ਐਨ ਆਰ I ਦਾ ਸਤਿਕਾਰ ਕਰਦੀ ਮੈਂ ਹਮੇਸ਼ਾ ਹੀ, ਕੀ ਕਹੋਗੇ?
ਨਹੀਂ, ਅਸੀਂ ਤਾਂ ਮਨਾ ਹੀ ਨਹੀਂ ਕਰਦੇ, ਅਸੀਂ ਤਾਂ ਕਹਿੰਦੇ ਕਰਨਾ ਚਾਹੀਦਾ। ਜੇ ਉਹ ਕਰਦੇ ਨੇ ਤਾਂ ਬਹੁਤ ਵਧੀਆ ਗੱਲ ਹੈ। ਜੇ ਉਹ ਕਰਦੇ ਹੁੰਦੇ ਤੇ ਅੱਜ ਸਾਨੂੰ ਇੰਨੇ ਜਣਿਆਂ ਨੂੰ ਇਕੱਠੇ ਹੋਣ ਦੀ ਲੋੜ ਨਾ ਪੈਂਦੀ। ਪਰ ਮਤਲਬ ਮੈਂ ਨਹੀਂ ਸਮਝਦਾ, ਕਈ ਵਾਰੀ ਅ, ਕਈ ਵਾਰੀ ਅਚਨਚੇਤ ਵੀ ਹੋ ਜਾਂਦਾ ਹੈ, ਉਹ ਵੀ ਹੋ ਜਾਂਦਾ ਹੈ, ਪਰ ਸਾਡਾ ਜਿਹੜਾ ਮਕਸਦ ਹੈ ਉਹ ਸਿਰਫ ਸਾਡੇ ਐਨ ਆਰ ਆਈ ਵੀਰਾਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਉਤਸ਼ਾਹਿਤ ਕਰਨਾ ਹੈ ਕਿ ਉਹ ਸਵੈਮ, ਕਿਉਂਕਿ ਸਰਕਾਰਾਂ ਜਾਂ ਕੋਈ ਹੋਰ ਦਾਨੀ ਸੱਜਣ ਕਿੰਨਾ ਕੁ ਕੰਟਰੀਬਿਊਟ ਕਰ ਸਕਦੇ ਆ ਅਲਟੀਮੇਟਲੀ। ਜਿੱਦਾਂ ਕਿ ਇੱਥੇ ਸਾਡੇ ਤੋਂ ਬੋਲਦੇ ਪਹਿਲਾਂ ਬੁਲਾਰਾ ਨੇ ਇੱਕ ਨੇ ਦੱਸਿਆ ਕਿ ਪਚਾਨਵੇਂ ਲੱਖ ਬਾਹਰੋਂ ਆਇਆ, ਪੰਜ ਲੱਖ ਪਿੰਡ ਵਾਲਿਆਂ ਨੂੰ ਵੀ ਲਾਉਣ ਲਈ ਕਿਹਾ, ਤਾਂ ਜੋ ਉਹਨਾਂ ਨੂੰ ਵੀ ਲੱਗੇ ਕਿ ਇਸ ਹਵਨ ਦੇ ਵਿੱਚ ਉਹਨਾਂ ਦਾ ਵੀ ਯੋਗਦਾਨ ਹੈ। ਸਰਕਾਰਾਂ ਵੀ ਯੋਗਦਾਨ ਪਾਉਂਦੀਆਂ ਔਰ ਬੜੇ ਸਾਲਾਂ ਤੋਂ ਸਰਕਾਰਾਂ ਯੋਗਦਾਨ ਪਾਉਂਦੀਆਂ ਆ ਰਹੀਆਂ, ਪਰ ਐਨ ਆਰ ਆਈ ਵੀਰ, ਸਾਡੇ ਦਾਨੀ ਸੱਜਣ ਬਹੁਤ ਸਾਲਾਂ ਤੋਂ ਅਸੀਂ ਦੇਖਦੇ ਹਾਂ, ਕਈ ਵਾਰੀ ਕੋਈ ਪਿੰਡ ਦਾ ਮੋਹਤਵਰ ਬੰਦਾ ਜਦੋਂ ਚੱਲ ਵਸਦਾ ਸੀ ਜਾਂ ਕੋਈ ਹੋਰ ਬੱਚਾ ਪੈਦਾ ਹੁੰਦਾ ਸੀ, ਉਹਦੀ ਖੁਸ਼ੀ ਦੇ ਵਿੱਚ ਵੀ ਲੋਕ ਸਕੂਲਾਂ ਦੇ ਕਮਰੇ ਬਣਾਉਂਦੇ ਰਹੇ ਆ, ਐਨ ਆਰ ਆਈ ਵੀਰ ਵੀ ਬਣਾਉਂਦੇ ਰਹੇ ਆ, ਹੋਰ ਪਿੰਡ ਦੇ ਸਾਂਝੇ ਕੰਮ ਵੀ ਕਰਕੇ ਬਣਾਉਂਦੇ ਰਹੇ। ਜਿਹਨੇ ਕੰਮ ਕੀਤਾ ਸਾਨੂੰ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਮੇਰੀ ਤਾਂ ਇਹੀ ਰਿਕੁਐਸਟ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਜਰਨੈਲ ਸਿੰਘ ਜੀ।
ਜਰਨੈਲ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈਗਾ ਵਾ ਇੱਕ ਨੀਂਹ ਪੱਥਰ ਰੱਖਿਆ ਜਾ ਰਿਹਾ, ਆਪਾਂ ਕਹਿ ਸਕਦੇ ਆ ਜਿਹੜਾ ਛੱਪੜ ਬਣ ਰਿਹਾ ਹੈਗਾ ਵਾ, ਕੀ ਕਹਿਣਾ ਚਾਹੋਗੇ?
ਹਮ, ਹਾਂਜੀ, ਹਾਂਜੀ, ਛੱਪੜ ਵੀ ਬਣਾਇਆ ਸੀ, ਸਕੂਲ ਵੀ ਬਣਾਇਆ ਸੱਠ ਲੱਖ ਦੀ ਕਾਵਤ ਨਾਲ। ਸਾਡਾ ਜਿਹੜਾ ਮੇਰਾ ਐਪਰੀਸ਼ੀਏਟ ਦੀ ਗੱਲ ਕਰਦੇ ਨਾ, ਜਦ ਬਾਰ-ਬਾਰ ਕਰਦੇ ਐਪਰੀਸ਼ੀਏਟ ਨਹੀਂ ਕਰਦੇ, ਮੈਨੂੰ ਐਪਰੀਸ਼ੀਏਟ ਦੀ ਕੋਈ ਭੁੱਖ ਨਹੀਂ ਹੈਗੀ। ਮੈਂ ਰਿਟਾਇਰਡ ਪੁਲਿਸਮੈਨ ਵੀ, ਪੁਲਿਸ ਵਿੱਚ ਵੀ ਤੇ ਨੈਸ਼ਨਲ ਪੱਧਰ ਦਾ ਅੱਠ ਸੌ ਮੀਟਰ ਦਾ ਐਥਲੀਟ ਵੀ ਹੈ। ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਕਈ ਬੰਦੇ ਜਿਹੜੇ ਇਹਨਾਂ ਚੋਂ ਜੇ ਤੁਸੀਂ ਗੁਰਦੁਆਰੇ ਦਸ ਪਾਉਂਡ ਵੀ ਦਿੰਦੇ ਤਾਂ ਉਹ ਫੀਲ ਕਰਦੇ ਆ ਵੀ ਸਾਡਾ ਨਾਂ ਹੋਵੇ। ਜਿਹੜੀ ਬੀਬੀ ਦੀ ਗੱਲ ਕਰਦੇ ਆ, ਬੀਬੀ ਨਾਲ ਸਾਡਾ ਕੋਈ ਝਗੜਾ ਨਹੀਂ ਹੈਗਾ। ਮੈਂ ਉਹ ਦੇਖਿਆ ਵੀ ਨਹੀਂ ਉਹਨਾਂ ਨੂੰ, ਨਾ ਉਹਨਾਂ ਨਾਲ ਉਹਨਾਂ ਨੂੰ ਨਾ ਉਹਨਾਂ ਬਾਰੇ ਮੈਂ ਕੁਝ ਕਹਿ ਹੀ ਸਕਦਾ।
ਇੱਧਰ ਵਿਧਾਇਕ ਜਿਹੜੇ ਇੰਦਰਜੀਤ ਕੌਰ ਮਾਨ ਨੇ, ਉਹ ਕਹਿੰਦੇ ਪੱਚੀ ਸਾਲ ਪਹਿਲਾਂ ਜਿਹੜਾ ਹੈਗਾ ਪੈਸਾ ਲੱਗਾ ਸੀਗਾ, ਪਰ ਮੈਨੂੰ ਨਹੀਂ ਪਤਾ ਹੈਗਾ ਕਿ ਕਿੰਨੇ ਲਾਇਆ ਸੀ, ਮੈਂ ਤਾਂ ਐਨ ਆਰ ਆਈ ਨੂੰ ਜਾਣਦੀ ਤੱਕ ਨਹੀਂ।
ਹਾਂ, ਹਮ। ਉਹ ਮੈਂ ਇਹ ਵੀ ਬਲੀਵ ਕਰਦਾ ਬਈ ਉਹਨਾਂ ਦਾ ਕਸੂਰ ਨਹੀਂ ਕੋਈ ਵੀ। ਇਹ ਜਿਹੜੇ ਬੰਦੇ ਇੱਥੇ ਦੋ ਤਿੰਨ ਆਪ ਹੀ ਉਹਨੂੰ ਮਿਸਲੀਡ ਕਰਦੇ ਆ। ਦੋ ਬੰਦੇ ਉਹ ਤਿੰਨ ਤਿੰਨ ਹੋ ਸਕਦੇ ਆ, ਉਹਨੂੰ ਸ਼ਾਇਦ ਨਾ ਹੀ ਪਤਾ ਹੋਵੇ ਵੀ ਐਨ ਆਰ ਆਈ ਮੈਂ ਆਇਆ। ਮਤਲਬ ਵੀ ਉਹਨੂੰ ਮੇਰਾ ਖਿਆਲ ਮੈਂ ਉਹਨੂੰ ਬਲੇਮ ਕਰਨਾ ਨਹੀਂ ਇੰਨਾ ਸਮਝਦਾ। ਮੈਂ ਸਗੋਂ ਆਪ ਵੀ ਆਮ ਪਾਰਟੀ ਦਾ ਇੰਗਲੈਂਡ 'ਚ ਕਨਵੀਨਰ ਸੀਗਾ ਤੇ।